ਇਹ ਉੱਤੇ 2 ਸਾਲ ਬਹੁਤ ਵਧੀਆ ਪੈਨੋ ਲੱਗ ਗਿਆ ਜਿਹੜੀ ਜੋ ਉਹਨਾਂ ਨੇ ਪੂਰੀ ਕੀਤੀ ਆ ਉਸ ਤੋਂ ਬਾਅਦ ਉਹਨਾਂ ਨੇ ਬਲੱਡ ਬੰਦੀ ਕਰਾਈ ਲਿਆ 2 ਲੱਖ 10 ਹਜ਼ਾਰ ਜੀ ਨਾਮ ਸੱਤਿਆ ਸਿੰਘ ਜੀ 35 ਦੀ ਮੰਗ ਕਰਦੇ ਆ ਜਾਏ ਉੱਥੇ ਹਾਂ ਜੀ ਮੈਂ ਇਹ ਹੀ ਮੰਗ ਕਰਦੀ ਆ ਕਿ ਸਾਰੀ ਸੰਸਕੜਾ ਮੇਰੀ ਬਰਨਿਸ ਸਾਹਿਬ ਜੀ ਮnde ਪਿਛਰੇ ਇਹ ਬਾਅਦ ਤੋਂ ਸਾਲੋਂ ਮਰਦ ਕਰਦੇ ਆ ਬਹੁਤ ਬੜੇ ਦਇਆਵਾਨ ਨੇ ਬਰទេស ਸੰਗਤ ਵਿੱਚ ਬੈਠੀ ਆ ਅਸੀਂ ਮਾਪੂਸੀ ਬੈਠੇ ਆ ਤੇ ਜਿਹੜੇ ਕੰਨ ਚਾਹੁੰਦੇ ਉੱਥੇ 99 ਮੁੱਖ ਬਦਲੀ ਬਾਬਾ ਗੇਟ ਕਿ ਕਿਹਦੇ ਜਿਹਾ ਹੋਏ ਟਿਕਟ ਮੰਡਵਾਥੋ ਵੀ ਆਪ ਇਹਨਾਂ ਚਾਰ ਪੰਜ ਫਟ ਆ ਵੀ ਸਾਰੇ ਬੈਠ ਕੇ ਬੇਨਤੀ ਕਰਵਾ ਰਹੇ ਨੂੰ ਕਿ ਅਸੀਂ ਤੁਹਾਨੂੰ پیسے ਇਕੱਠੇ ਕਰਕੇ ਦੇਣਾ ਚਾਹੀਏ ਸੋ ਕਿਸ ਵਾਰੀ ਇਹ ਜੀ ਇੱਥੇ ਆ ਸੋ ਕੀ ਗੱਲ ਹੋਈ ਹੈ ਤੁਹਾਡਾ ਬੇਟਾ ਬਾਹਰ ਕਿਵੇਂ ਫਸ ਗਿਆ ਹੈਗਾ ਜਿਹੜੀ ਤੁਸੀਂ ਬਲੱਡ ਮਨੀ ਨੂੰ ਲੈ ਕੇ ਆਇਆ ਜਿਹ ਪ੍ਰੈਸ ਕਾਨਫਰੈਂਸ ਹਾਂਜੀ ਪਰ ਇਹ ਵੀ ਤੇ ਉਹ ਨਾ ਗੱਡੀ ਲਈ ਜਾਂਦਾ ਸੀ ਤੋਂ ਪਤਾ ਨਹੀਂ ਕੁਝ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ ਉਹ ਐਕਸੀਡੈਂਟ ਹੋ ਗਿਆ ਜੀ ਮੁੰਡਾ ਮੁੱਕ ਗਿਆ ਇਹਦੇ ਕੋਲੋਂ ਉਹ ਲੋਕ ਇੱਥੇ ਦਾ ਸੀਗਾ ਜਿੱਦਾਂ ਐਕਸੀਡੈਂਟ ਹੋਇਆ ਤੇ ਪਾਕਿਸਤਾਨ ਦਾ ਹੀ ਜੀ ਪਾਕਿਸਤਾਨ ਦਾ ਹੀ ਜੀ ਉਹ ਤਾਂ ਹੀ ਮੁੱਕ ਗਿਆ ਉਹ ਜਦ ਤੱਕ ਸੜਕ ਬਣਾਉਂਦੇ ਸੀ ਨਾ ਉਹ ਪਾਸੇ ਹੋਏ ਆ ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾ ਇਹਨੂੰ ਪਤਾ ਹੋਣਾ ਵੀ ਇਹ ਗੱਲ ਬਣ ਗਈ ਡਰਾਈਵਰੀ ਕਰਦਾ ਹਾਂਜੀ ਡਰਾਈਵਰੀ ਕਰਦਾ ਸੁ ਸੁਚਾਂਤ ਸਿੰਘ ਜੀ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਦੁਬਈ ਚ ਦੁਬਈ ਚ ਨੂੰ ਜੀ 5 ਸਾਲ ਹੋ ਹੀ ਗਏ ਹੁਣ 2 ਸਾਲ ਤੇ ਆ ਚਾਂਸ ਹੋਈ ਨੂੰ ਹੋ ਚੱਲੇ ਆ ਤੇ 3ਵੇਂ ਮਹੀਨੇ 2 ਸਾਲ ਹੋ ਜਾਣੇ ਪੂਰੇ 31 ਮਾਰਚ ਨੂੰ ਗੱਡੀ ਲੱਗੀ ਆ 11ਵੇਂ ਮਹੀਨੇ 10ਵੇਂ ਮਹੀਨੇ ਆਇਆ ਸੀ 11ਵੇਂ ਮਹੀਨੇ ਵਿਆਹ ਕੀਤਾ 18 ਚ ਤੇ ਤੇ ਜੇ ਮਹੀਨੇ ਮੁੜ ਕੇ ਗਾ ਗੱਡੀ ਲੱਗੀ ਤੇ ਜਦੋਂ ਲੜਕੀ ਨੂੰ ਹੋਈ ਤੇ ਤੁਸੀਂ ਫਿਰ ਕਿਹ ਨਾਲ ਗੱਲਬਾਤ ਕੀਤੀ ਸਰਕਾਰ ਦੇ ਕਿਸੇ ਦੀ ਨੁਮਾਇੰਦੇ ਨਾਲ ਗੱਲ ਕੀਤੀ ਨਹੀਂ ਜੀ ਨਹੀਂ ਕੀਤੀ ਗਿਆ ਹੀ ਨਹੀਂ ਕਿਤੇ ਅੱਛਾ ਤੇ ਕਿੰਨੀ ਬਲੱਡ ਮਨੀ ਉਹਨਾਂ ਨੇ ਪਾਈ ਉਹਨਾਂ ਨੇ 2 ਲੱਖ 10 ਹਜ਼ਾਰ ਦਰਨਾਮ ਜੀ ਅੱਛਾ ਉਧਰ ਲੈ ਤੇ ਹੋਰ ਕੀ سزا ਦਿੱਤੀ ਹੈ ਨਾਲ ਉਹ 4 ਮਹੀਨੇ ਦੀ ਜੇਲ੍ਹ ਭੁਗਤੀ ਹੈ ਉੱਥੇ 4 ਮਹੀਨੇ ਦੀ ਸਜ਼ਾ ਹੈ ਜੀ ਨਹੀਂ ਇੱਥੇ ਲਿਖਿਆ ਹੈ ਨਾ ਪ੍ਰੈਸ ਨੋਟ 'ਚ ਤੁਹਾਡੇ ਵਿਦੇਸ਼ 'ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ ਜੀ ਕਹਿ ਨਹੀਂ ਗਾਦੇ ਜੇ ਨਹੀਂ ਜੇ ਪੈਸੇ ਨਹੀਂ ਭਰਦੇ ਫੇਰ ਕਰ ਸਕਦੇ ਹੋ ਕੁਝ ਵੀ ਕਰ ਸਕਦੇ ਆ ਜੀ ਕੁਝ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ ਅੱਛਾ ਹਾਂਜੀ ਤੇ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇੰਦਾ ਗਰੀਬ ਦੀ ਹਲਪ ਜ਼ਰੂਰ ਕਰਨੀ ਚਾਹੀਦੀ ਆ ਏ ਮਿਲੂਗੇ ਤੁਸੀਂ ਸਰਕਾਰ ਨੂੰ ਨਹੀਂ ਮੈਂ ਇਕੱਲੀ ਨੇ ਕੀ ਸਰਕਾਰ ਨੂੰ ਮਿਲਣਾ ਕਿੱਦਾਂ ਇਦਾਂ ਰਹਿਮਾਨੀ ਕਿੱਥੇ ਤੋਂ ਤੁਸੀਂ ਅਸੀਂ ਬਿੱਲੀਪੜਾਚ ਦੇ ਇਹ ਕਿੱਥੇ ਪੈਂਦਾ ਹੈ ਇਹ ਮਨਸੀਆਂ ਲੱਗ ਪੈਂਦਾ ਜੀ ਅਪੁਈ ਸਾਡੇ ਦਾ ਨਾਮ ਬਾਬਾ ਗੁਰਮੀਤ ਸਿੰਘ ਜੀ ਪਿੰਡ ਬਿੱਲੀਪੜਾਚ ਗੁਰਦਾ ਪਾਸ਼ੇ ਸਤਮੀ ਸਾਡੇ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਹਾਂਜੀ ਸਾਡੇ ਗੁਰਦਾ ਸਾਹਿਬ ਵਿਖੇ ਗੰਨਤੀ ਸੇਵਾ ਕਰਦੇ ਹੀ ਭਾਈ ਗੁਰਮਖ ਸਿੰਘ ਜੀ ਉਹਦਾ ਇੱਕ ਬੇਟਾ ਉਹਦਾ ਨਾਮ ਸੁਖਚੰਨ ਸਿੰਘ ਸੋ ਭਾਈ ਗੁਰਮੁਖ ਸਿੰਘ ਜੀ ਕੁਲ ਸਾਲ ਪਹਿਲਾਂ ਉਹਨੇ ਮੌਤ ਹੋ ਗਈ ਆ ਉਹਨਾ ਬੇਟਾ ਜਿਹੜਾ ਉਹਨਾਂ ਦੀ ਘਰਵਾਲੀ ਨੇ ਬੀਬੀਨ ਜੋਤ ਕਰਨੇ ਪੈਸੇ ਇਕੱਠੇ ਕਰਕੇ ਰਿਸਤਨ ਤੋਂ ਲਾਇਕ ਤੇ ਮਦਦ ਕੀਤੀ ਤੇ ਉਹਨਾਂ ਨੂੰ ਬਾਹਰ ਭੇਜਦਾ ਦੁਬਈ ਦੁਬਈ ਉਹ 3 ਸਾਲ ਲਾ ਕੇ ਵਾਪਸ ਆਇਆ ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਫਿਰ 15 ਦਿਨ 20 ਦਿਨ ਬਾਅਦ ਦੁਬਈ ਚਲਾ ਗਿਆ ਤੇ ਉਸੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ ਅਚਾਨਕ ਕੋਈ ਬੰਦਾ ਪਾਕਿਸਤਾਨੀ ਬੰਦਾ ਸੀ ਉਹ ਉਹ ਗੱਡੀ ਥੱਲੇ ਉਦੀ ਮੌਤ ਹੋ ਗਈ ਫਿਰ ਇਹਨੂੰ ਫੜ ਕੇ ਜਿਲ੍ਹ ਪਤਾ ਜਿਲ੍ਹ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡਮਨੀ ਭਰਨੀ ਪੈਣੀ ਆ ਇਹਨੂੰ ਬਲੱਡਮਨੀ ਪੈ ਗਈ ਆ ਅਸਮ ਲੋ ਤਕਰੀਬਨ 2 ਲੱਖ 10 ਜਦਰਾਮ ਇੰਡੀਆ ਦੇ ਹਿਸਾਬ ਨਾਲ 50 ਲੱਖ ਰੁਪਈਆ ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਪਾਈ ਇਹਦੀ ਮਦਦ ਕਰਨੀ ਆ ਆਪਾਂ ਇੱਕੋ ਇੱਕ ਜਿੰਦਗੀ ਦਾ ਸਹਾਰਾ ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਸਿਰਫ ਕਿਰਾਈ ਹੀ ਹੈ ਇਹਨਾਂ ਕੋਲ ਨਹੀਂ ਸਰਕਾਰ ਨਾਲ ਗੱਲ ਨਹੀਂ ਕੀਤੀ ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ ਚਲ ਸੰਗਤ ਨੂੰ ਕਹਿੰਦੇ ਆ ਬਾਕੀ ਸਰਕਾਰ ਨਾਲ ਵੀ ਕਰਾਂਗੇ ਸਰਕਾਰ ਨਾਲ ਗੱਲ ਕਰਦੇ ਉਹ ਕਿਤੇ ਨਾ ਕਿਤੇ ਹੱਲ ਹੁੰਦਾ ਉਹ ਨਜ਼ਰ ਆ ਸਕਦਾ ਨਹੀਂ ਜੀ ਬਹੁਤ سارے ਲੋਕ ਆ ਜਿਹੜੇ ਸਰਕਾਰ ਨਾਲ ਗੱਲ ਕਰਦੇ ਆ ਸਾਡੇ ਹੋਰ ਵੀ ਅੱਗੇ ਲੱਗੇ ਦੇਖਿਆ ਕਦੇ ਵੀ ਮਤਲਬ ਸਰਕਾਰਾਂ ਛੇਦੀ ਕੀਤੇ ਹੱਥ ਨਹੀਂ ਪੜਾਉਂਦੀਆਂ ਫਲਾ ਨਹੀਂ ਪੜਾਉਂਦੀਆਂ ਚਾ ਹਾਂ ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ ਅਸੀਂ ਇਹ ਕਰਾਂਗੇ ਉਹ ਕਰਾਂਗੇ ਪਰ ਸਰਕਾਰਾਂ ਉਮਦਨ ਕਰਦੀਆਂ ਸਾਡੀ ਸੰਗਤ ਬਹੁਤ ਮਦਦ ਕਰਦੀ ਬਲਿਸ਼ ਨਹੀਂ ਲੜਕੀ ਨੂੰ ਤੇ ਸਜ਼ਾ ਕੀ ਦਿੱਤੀ ਗਈ ਹੈ ਸਜ਼ਾ ਉਹਨੂੰ ਦਿੱਤੀ ਗਈ ਹੈ ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡਮਨੀ ਤੈਨੂੰ ਭਰਨੀ ਪੈਣੀ ਆ ਕਿਉਂਕਿ ਜੋ ਨਾ ਰੂਲ ਹੈ ਜੋ ਨਾ ਕਹਤਾ ਨਾ ਉਹਦੇ ਮੁਤਾਬਕ ਉਹਨਾਂ ਕਰਨਾ ਉਥੇ ਢੱਲ ਕੋਈ ਨਹੀਂ ਨਾ ਸੁਖ ਵੱਡੀ ਆ ਨਾ ਕੋ ਢੱਲਿਆ ਜੇ ਇਹ ਬਲੱਡਮਨੀ ਨਹੀਂ ਭਰਪੰਦੇ ਉਹ ਉੱਥੇ ਸਰਕਾਰ ਨੇ ਕੀ ਸਜ਼ਾ ਹੋ ਸਕਦਾ ਫਿਰ ਸਜ਼ਾ ਕਰ ਦੇਣਗੇ ਕੁਝ ਵੀ ਕਰ ਸਕਦੇ ਆ ਸਜ਼ਾ ਵੀ ਕਰ ਸਕਦੇ ਆ ਹੋਰ ਵੀ ਕੋਈ ਦੇ ਜੋ ਲੋਕ ਜੇ ਕਾਰਵਾਈ ਕਰ ਸਕਦੇ ਆ ਕਿੰਨਾ ਟਾਈਮ ਹੋ ਗਿਆ ਤੇ ਲੜਕੀ ਨੂੰ ਸਜ਼ਾ ਹੋਏ ਸਜ਼ਾ ਹੋਏ ਨੂੰ ਮੇਰਾ ਹੁਣ 2 ਸਾਲ ਹੋ ਗਏ ਆ ਹਾਂਜੀ 2 ਸਾਲ ਹੋ ਗਏ 2 ਸਾਲ ਹੋ ਗਏ ਹੁਣ 2 ਸਾਲ ਤੋਂ ਉੱਥੇ ਆ 2 ਸਾਲ ਤੋਂ ਤੁਸੀਂ ਸਰਕਾਰ ਨਾਲ ਢਾਈ ਆਪਣੀ ਕੀਤੀ ਨਹੀਂ ਸਰਕਾਰ ਨਾਲ ਅਸੀਂ ਨਹੀਂ ਕੀਤਾ